ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਨਾਨਕ ਤੇਰੀ ਵਡੀ ਕਮਾਈ, ਜੋ ਕਿ ਆਪਾਂ ਸ਼ਬਦ ਕਰ ਰਹੇ ਹਾਂ ਜੀ। ਇਸ ਸ਼ਬਦ ਦੀ ਆਪਾਂ ਅਸਥਾਈ ਕਰ ਚੁੱਕੇ ਹਾਂ। ਬਹੁਤ ਹੀ ਪਿਆਰੀ ਕੰਪੋਜੀਸ਼ਨ ਹੈ, ਬਹੁਤ ਹੀ ਮਿੱਠੀ ਕੰਪੋਜੀਸ਼ਨ ਹੈ ਜੀ। ਕੈਰਵੀ ਤਾਲ ਦੇ ਵਿੱਚ ਇਹ ਕੰਪੋਜੀਸ਼ਨ ਗਾਇਨ ਹੋਏਗੀ। ਆਪਾਂ ਇਸ ਦੀ ਅਸਥਾਈ ਕਰ ਚੁੱਕੇ ਹਾਂ। ਭੈਣਾਂ ਅਤੇ ਵੀਰ ਦੋਨੇ ਇਸ ਸਕੇਲ ਤੇ ਆਸਾਨੀ ਨਾਲ ਗਾ ਸਕਦੇ ਨੇ। ਆਓ ਜੀ, ਆਪਾਂ ਇਸ ਦਾ ਅੰਤਰਾ ਕਰਦੇ ਹਾਂ। ਪਹਿਲਾਂ ਅੰਤਰੇ ਨੂੰ ਗਾਇਨ ਕਰਦੇ ਹਾਂ ਜੀ, ਫਿਰ ਉਸ ਤੋਂ ਬਾਅਦ ਇਸ ਅੰਤਰੇ ਨੂੰ ਸਿੱਖਾਂਗੇ। ਤੇ ਇਹ ਬਾਣੀ ਹੈ ਜੀ ਭਾਈ ਗੁਰਦਾਸ ਜੀ ਦੀ, ਜੋ ਕਿ ਉਹਨਾਂ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਸਿਫਤ ਦੇ ਵਿੱਚ ਇਹ ਸ਼ਬਦ ਲਿਖਿਆ ਹੋਇਆ ਹੈ। ਸੋ ਭਾਈ ਗੁਰਦਾਸ ਜੀ ਦੀ ਇਹ ਬਾਣੀ ਹੈ ਤੇ ਤੁਸੀਂ ਇਸ ਨੂੰ ਆਈ ਗ੍ਰੰਥ ਦੇ ਵਿੱਚ ਧੰਨ ਨਾਨਕ ਤੇਰੀ ਵਡੀ ਕਮਾਈ ਲਿਖ ਕੇ ਸਰਚ ਕਰ ਸਕਦੇ ਹੋ। ਆਓ ਜੀ, ਇਸ ਸ਼ਬਦ ਨੂੰ ਪਹਿਲਾਂ ਗਾਇਨ ਕਰਦੇ ਹਾਂ, ਫਿਰ ਸਿੱਖਾਂਗੇ ਜੀ।
ਬਾਬੇ ਕੀਤੀ ਸਿੱਧ ਗੋਸ਼ਟ, ਸ਼ਬਦ ਸਾਂਤ ਸਿੱਧਾਂ ਵਿੱਚ ਆਈ। ਜਿਣ ਮੇਲਾ ਸ਼ਿਵ ਰਾਤ ਦਾ, ਖਟ ਦਰਸ਼ਨ ਆਦੇਸ ਕਰਾਈ।
ਆਓ ਜੀ, ਹੁਣ ਇਸ ਨੂੰ ਸ਼ਬਦ ਨੂੰ ਸਿੱਖਦੇ ਹਾਂ ਜੀ।
ਬਾਬੇ ਕੀਤੀ, ਬਾਬੇ ਕੀਤੀ ਸਿੱਧ ਗੋਸ਼ਟ, ਸਿੱਧ ਗੋਸ਼ਟ। ਬਾਬੇ ਕੀਤੀ ਸਿੱਧ, ਸਿੱਧ ਗੋਸ਼ਟ, ਸ਼ਬਦ ਸਾਂਤ ਸਿੱਧਾਂ ਵਿੱਚ ਆਈ। ਸ਼ਬਦ ਸਾਂਤ ਸਿੱਧਾਂ ਵਿੱਚ ਆਈ।
ਅਗਲੀ ਪੰਕਤੀ ਹੈ ਜੀ।
ਜਿਣ ਮੇਲਾ, ਜਿਣ ਮੇਲਾ ਸ਼ਿਵ ਰਾਤ ਦਾ, ਸ਼ਿਵ ਰਾਤ ਦਾ, ਖਟ ਦਰਸ਼ਨ ਆਦੇਸ ਕਰਾਈ, ਖਟ ਦਰਸ਼ਨ ਆਦੇਸ ਕਰਾਈ।
ਦੁਬਾਰਾ ਇਸ ਨੂੰ ਗਾਇਨ ਕਰਦੇ ਹਾਂ ਜੀ।
ਬਾਬੇ ਕੀਤੀ ਸਿੱਧ ਗੋਸ਼ਟ, ਸ਼ਬਦ ਸਾਥ ਸਿੱਧਾਂ ਵਿੱਚ ਆਈ। ਜਿਣ ਮੇਲਾ ਸ਼ਿਵ ਰਾਤ ਦਾ, ਖਟ ਦਰਸ਼ਨ ਆਦੇਸ ਕਰਾਈ।
ਹੁਣ ਇਸ ਨੂੰ ਵਾਪਸ ਲੈ ਕੇ ਆਉਣਾ ਹੈ।
ਖਟ ਦਰਸ਼ਨ ਆਦੇਸ ਕਰਾਈ, ਖਟ ਦਰਸ਼ਨ, ਖਟ ਦਰਸ਼ਨ ਆਦੇਸ, ਆਦੇਸ ਕਰਾਈ, ਆਦੇਸ ਕਰਾਈ। ਖਟ ਦਰਸ਼ਨ ਆਦੇਸ ਕਰਾਈ, ਖਟ ਦਰਸ਼ਨ ਆਦੇਸ ਕਰਾਈ।
ਉਸ ਤੋਂ ਬਾਅਦ ਫਿਰ ਉਹੀ ਲਾਈਨ ਤੇ ਆ ਜਾਣਾ ਹੈ।
ਧੰਨ ਨਾਨਕ ਤੇਰੀ ਵਡੀ ਕਮਾਈ, ਧੰਨ ਨਾਨਕ ਤੇਰੀ ਵਡੀ ਕਮਾਈ। ਸਿੱਧ ਬੋਲਨ, ਸਿੱਧ ਬੋਲਨ, ਸਿੱਧ ਬੋਲਨ ਸੁਭ ਬਚਨ, ਸੁਭ ਬਚਨ।
ਧੰਨ ਨਾਨਕ ਤੇਰੀ ਵਡੀ ਕਮਾਈ, ਧੰਨ ਨਾਨਕ ਤੇਰੀ ਵਡੀ ਕਮਾਈ, ਧੰਨ ਨਾਨਕ ਤੇਰੀ ਵਡੀ ਕਮਾਈ, ਧੰਨ ਨਾਨਕ ਤੇਰੀ ਵਡੀ ਕਮਾਈ।